ਹਾਂਜੀ ਬਾਈ ਜੀ, ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਸੋ ਮਿੱਤਰੋ, ਅੱਜ ਦੀ ਜਿਹੜੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਨੀ ਹੈ, ਸਿਰਫ ਇੱਕੋ ਹੀ ਤੁਹਾਨੂੰ ਨਗ ਦਿਖਾਉਣਾ ਹੈ। ਬੜੇ ਭਰਾਵਾਂ ਦੀ ਡਿਮਾਂਡ ਹੈ ਵੀ ਭਾਈ ਅਸੀਂ ਬੂਰੀ ਕੱਟੀ ਲੈਣੀ ਹੈ, ਠੀਕ ਹੈ। ਬੂਰੀ ਕੱਟੀ ਤੁਹਾਨੂੰ ਦਿਖਾਉਣ ਲੱਗੇ, ਇੱਕੋ ਹੀ ਨਗ ਹੈ, ਜੋ ਜਾਣਕਾਰੀ ਉਹ ਮਾਲਕ ਸਾਂਝੀ ਕਰ ਦੇਣਗੇ ਤੇ ਖਰੀਦਣ ਵਾਲਾ ਭਰਾ ਕਿਸੇ ਵੀ ਢੰਗ ਤੋਂ ਜਿਹੜੀ ਆਪਦੀ ਉਹ ਤਸੱਲੀ ਕਰ ਸਕਦਾ। ਗੱਭਣ ਹੋਣ ਦੇ ਕਾਬਲ, ਲਗਭਗ ਦੋ ਸਵਾ ਦੋ ਸਾਲ ਦੀ ਕੱਟੀ ਐਸਟੀਮੇਟਡ ਉਮਰ ਹੋਣੀ ਹੈ। ਬਾਕੀ ਬਾਈ ਤੋਂ ਪੁੱਛ ਲਾਂ ਵੀ ਕੀ ਜਾਣਕਾਰੀ ਆ। ਬਾਕੀ ਕਰਮ ਵਾਲੀ ਸਭੀ ਪਲੀ ਜਿੰਦ ਜਾਨ ਦੇ ਵਿੱਚ ਚੰਗੀ ਹੈ, ਠੀਕ ਹੈ। ਥਣ ਤੁਹਾਨੂੰ ਚਾਰ ਮਿਲਣਗੇ, ਵਧੀਆ ਸੋਹਣਾ ਜਿਹੜਾ ਸਿੰਗ ਮੋੜਦੀ ਆਉਂਦੀ ਹੈਗੀ। ਤੇ ਬਾਕੀ ਕਰਦੇ ਬਾਈ ਨਾਲ ਗੱਲ ਹੋਈ ਕੀ ਡਿਟੇਲ ਆ। ਸੋ ਨਾਲ ਦੀ ਨਾਲ ਆਪਣੇ ਚੈਨਲ Bhag Singh Farm subscribe ਕਰਕੇ ਘੰਟੀ ਦਾ ਬਟਨ ਦਬਾ ਲਿਓ ਤੇ ਫੇਸਬੁੱਕ ਪੇਜ ਨੂੰ ਫੋਲੋ ਕਰਕੇ ਘੰਟੀ ਦਾ ਬਟਨ ਦਬਾ ਲਿਓ, ਠੀਕ ਆ, ਤਾਂ ਕਿ ਜਿਹੜੀ ਵੀਡੀਓ ਪਾਈ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੀ ਰਹੇ। ਬਾਈ ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ ਵੀਰੇ?
ਸਤਿ ਸ੍ਰੀ ਅਕਾਲ ਜੀ। ਵਧੀਆ ਵਧੀਆ, ਤੁਸੀਂ ਦੱਸੋ ਜੀ।
ਠੀਕ ਆ ਜੀ, ਐਡਰੈਸ ਬੋਲ ਦਿਓ ਜੀ।
ਐਡਰੈਸ ਜੀ ਆਪਣਾ ਪਿੰਡ ਮਹਿਤਾ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਤਪਾ ਜੀ।
ਪਿੰਡ ਮਹਿਤਾ, ਹਾਂਜੀ, ਤਪੇ ਤੋਂ ਆਪਣਾ ਪਿੰਡ ਆ ਗਿਆ ਜੀ ਤਿੰਨ ਚਾਰ ਕਿਲੋਮੀਟਰ ਤੇ।
ਹਾਂ, ਤਿੰਨ ਚਾਰ ਕਿਲੋਮੀਟਰ ਇੱਧਰ।
ਇੱਧਰ ਤਾਜੋ ਆ ਗਿਆ, ਇੱਧਰ ਘੁੰਨਸ, ਇੱਧਰ ਧੌਲਾ ਤੇ ਇੱਧਰ ਰੂੜੇਕੇ, ਵਿਚਾਲੇ ਪਿੰਡ ਮਹਿਤਾ ਆ ਗਿਆ ਤਪੇ ਦੇ ਨੇੜੇ।
ਹਾਂ ਜੀ।
ਤੇ ਮੋਬਾਈਲ ਨੰਬਰ ਆਪਣਾ ਜੀ?
ਮੋਬਾਈਲ ਨੰਬਰ ਸਤਾਨਵੇਂ ਸੱਤ ਸੌ ਇਕਾਨਵੇਂ ਉਣਾਹਠ ਪੰਜ ਸੌ ਗਿਆਰਾਂ ਜੀ।
ਠੀਕ ਆ ਬਾਈ, ਜਿਹੜੀ ਆਪਾਂ ਇਹ ਕੱਟੀ ਵੇਚਣੀ ਹੈ ਨਾ, ਤੇ ਕਿੰਨੀ ਉਮਰ ਦੀ ਹੈ ਲਗਭਗ?
ਹਾਂਜੀ। ਇਹ ਦੋ ਕੁ ਸਾਲਾਂ ਦੀ ਹੈ ਵੀਰੇ।
ਦੋ ਸਾਲਾਂ ਦੀ, ਠੀਕ ਹੈ। ਮਤਲਬ ਗੱਭਣ ਹੋਣ ਦੇ ਕਾਰਨ ਕਾਬਲ ਹੀ ਹੈਗੀ ਨਾ?
ਹਾਂ ਹਾਂ, ਇਹ ਜਮਾਂ ਗੱਭਣ ਹੋਣ ਦੇ ਵਜਨ ਵੁਜਨ ਚ ਆ ਪੂਰੀ ਕੱਟੀ।
ਠੀਕ ਹੈ, ਠੀਕ ਹੈ। ਬਾਕੀ ਜਿੰਦ ਜਾਨ ਚੰਗੀ ਆ ਨਾ ਕੱਟੀ ਦੇ, ਸੋਹਣੀ ਅੱਜ।
ਹਾਂ, ਆਹ ਥਣ ਦੇਖੋ ਤੁਸੀਂ, ਝੋਲੀ ਝੋਲੀ ਦੇਖੋ, ਐਂ ਲੱਗਦਾ ਜਿਵੇਂ ਗੱਭਣ ਹੁੰਦੀ ਹੈ।
ਤੇ ਥਣ ਚਾਰੇ ਬਾਈ? ਹਾਂ, ਥਣ ਦਿਖਾ ਦੇ। ਹੂੰ
ਪਲੀ ਪੁਲੀ ਬਹੁਤ ਕੱਟੀ ਆ।
ਹੂੰ ਬਿਲਕੁਲ ਬਿਲਕੁਲ, ਚਾਰ ਥਣ ਸੋਹਣੇ ਗੈਪ ਦੇ ਵਿੱਚ ਲੱਗੇ ਵੇ। ਤੇ ਬਾਕੀ ਇੱਥੋਂ ਦੇਖ ਸਕਦੇ ਸਿੰਗਾਂ ਦੀ ਜਿਹੜੀ ਬਣਤਰ ਦੇ ਸਕਦੇ, ਠੀਕ ਹੈ, ਸਿੰਗ ਮੋੜਦੀ ਆਉਂਦੀ ਹੈ। ਲੈ ਵੀ ਤੋੜ ਕੇ ਦਿਖਾ ਦੇ ਕੱਟੀ, ਠੀਕ ਹੈ। ਲਗਭਗ ਐਸਟੀਮੇਟਡ ਉਮਰ ਹੈ ਦੋ ਸਾਲ ਦੀ ਹੋਵੇ, ਸਵਾ ਦੋ ਸਾਲ ਦੀ ਹੋਵੇ ਕਰਮ ਵਾਲੀ, ਇੰਨੀ ਕੁ ਉਮਰ ਆ। ਥਣ ਚਾਰ ਹੈ, ਕੱਦ ਕਾਠ ਚੰਗਾ, ਵਜਨ ਚੰਗਾ ਹੈ ਤੁਹਾਡੇ ਸਾਹਮਣੇ, ਠੀਕ ਹੈ। ਸਿੰਗ ਵੀ ਮੋੜਦੀ ਹੁੰਦੀ ਤੇ ਗੱਭਣ ਹੋਣ ਦੇ ਕਰਮ ਵਾਲੀ ਕਾਬਲ ਆ ਗਈ, ਠੀਕ ਹੈ ਜੀ। ਇੱਥੋਂ ਫੇਸ ਕੁਆਲਿਟੀ, ਢਾਂਚਾ ਤੁਸੀਂ ਕੱਟੀ ਦਾ ਚੈੱਕ ਕਰ ਸਕਦੇ ਹੋਗੇ। ਤੇ ਜਿਹੜੀ ਜਾਣਕਾਰੀ ਸੀ ਤੁਹਾਨੂੰ ਮਾਲਕ ਨੇ ਸਾਂਝੀ ਕਰਤੀ। ਤੇ ਖਰੀਦਣ ਵਾਲਾ ਭਰਾ ਕਿਸੇ ਵੀ ਢੰਗ ਤੋਂ ਜਿਹੜੀ ਕੋਲ ਜਾ ਕੇ ਜਾਂ ਆਨਲਾਈਨ ਜਿੱਦਾਂ ਵੀ ਫੋਨ ਤੇ ਕੋਈ ਆਪਦੀ ਤਸੱਲੀ ਕਰਨੀ ਆ, ਕਿਸੇ ਵੀ ਢੰਗ ਤੋਂ ਤਸੱਲੀ ਜਿਹੜੀ ਉਹ ਆਪ ਕਰ ਸਕਦਾ ਗਾ, ਠੀਕ ਹੈ। ਤੇ ਆਪਣਾ ਕੰਮ ਸਿਰਫ ਤੇ ਸਿਰਫ ਵੀਡੀਓ ਬਣਾਉਣ ਦਾ ਹੁੰਦਾ ਗਾ ਤੇ ਬਾਈ ਦਾ ਕੰਮ ਸਿਰਫ ਵੇਚਣ ਦਾ ਹੁੰਦਾ ਤੇ ਖਰੀਦਣ ਵਾਲੇ ਭਰਾ ਦਾ ਕੰਮ ਖਰੀਦਣਾ ਤੇ ਤਸੱਲੀ ਆਪਦੀ ਆਪ ਕਰਨੀ ਹੈ, ਕਿਉਂਕਿ ਪੈਸਾ ਤੁਸੀਂ ਆਪਣੀ ਜੇਬ 'ਚੋਂ ਆਪ ਲਾਉਣਾ, ਠੀਕ ਹੈ ਜੀ। ਤਰੀਕ ਨੋਟ ਕਰ ਲਓ, ਅਠਾਈ ਤਰੀਕ ਦਸਵਾਂ ਮਹੀਨਾ ਦੋ ਹਜ਼ਾਰ ਪੱਚੀ ਨੂੰ ਵੀਡੀਓ ਬਣਾ ਰਹੇ ਹਾਂ। ਹੋ ਸਕਿਆ ਇਹ ਅੱਜ ਹੀ ਅਪਲੋਡ ਹੋਏ ਅਠਾਈ ਤਰੀਕ ਨੂੰ, ਨਹੀਂ ਹੋ ਸਕਿਆ ਇਹ ਤੜਕੇ ਉਨੱਤੀ ਤਰੀਕ ਨੂੰ ਦਸ ਮਹੀਨੇ ਅਪਲੋਡ ਹੋਵੇ, ਠੀਕ ਹੈ ਜੀ। ਤੇ ਢਾਂਚਾ ਚੰਗਾ ਕੱਟੀ ਦਾ। ਤੇ ਬਾਕੀ ਵੀਰੇ ਫਿਰ ਇਹਦਾ ਰੇਟ ਰੂਟ ਕੀ ਕਰਨਾ ਹੈ?
ਰੇਟ ਵੀਰੇ ਫੋਨ ਤੇ ਕਰਾਂਗੇ।
ਜਾਇਜ਼ ਹੀ ਹੋਊਗਾ ਕੱਟੀ ਦੇ ਹਿਸਾਬ ਨਾਲ ਬਾਕੀ ਹਨਾ, ਬਾਕੀ ਖਰੀਦਣ ਵਾਲੇ ਭਰਾ ਦੀ ਸਮਝ ਆ ਗਈ।
ਹਾਂ, ਜਾਇਜ਼ ਜਾਇਜ਼ ਰੇਟ। ਹਾਂ ਹਾਂ।
ਤੇ ਦੋ ਸਾਲ ਦੀ ਉਮਰ ਤੁਹਾਨੂੰ ਦੱਸਤੀ ਮਿੱਤਰੋ। ਤੇ ਪਿੰਡ ਮਹਿਤਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਬਾਕੀ ਬਾਈ ਕੋਲੇ ਕਾਲਿਆਂ ਕੱਟੀਆਂ ਹੋਰ ਬੜੀਆਂ ਖੜੀਆਂ ਨੇਗੀਆਂ, ਠੀਕ ਹੈ, ਜਿਵੇਂ ਸਾਲ ਸਾਲ ਦੀਆਂ ਖੜੀਆਂ ਨੇਗੀਆਂ, ਡੇਢ ਸਾਲ ਦੀ ਖੜੀ ਇੱਧਰ, ਡੇਢ ਸਾਲ ਦੀ, ਦੋ ਸਾਲ ਦੀ, ਪੌਣੇ ਦੋ ਸਾਲ ਦੀ, ਡੇਢ ਸਾਲ ਦੀ, ਤੇ ਇੱਕ ਛੋਟੇ ਦੋ ਬੱਚੇ ਉੱਧਰ ਹੋਰ ਖੜੇ ਨੇਗੇ, ਜਿਹਨੇ ਅੱਠ ਨੌ ਨਾਗੇ ਜਿਹੜੇ ਛੋਟੇ ਕੱਟਾਂ ਦੇ ਹੋਰ ਬਾਈ ਕੋਲ ਖੜੇ ਨੇਗੇ। ਇਹ ਬਾਈ ਕਹਿੰਦਾ ਇਹਨਾਂ ਦੀ ਵੀਡੀਓ ਜਿਹੜੀ ਵੱਖਰੇ ਤੌਰ ਤੇ ਪਾਉਣੀ ਹੈਗੀ ਅੱਜ ਸਪੈਸ਼ਲ ਕੱਲੀ ਬੂਰੀ ਦੀ, ਤਾਂ ਕਿ ਜਿਹੜੀ ਬਾਈ ਕਹਿੰਦਾ ਜਦੋਂ ਬੂਰੀ ਕੱਟੀ ਦੀ ਵੀਡੀਓ ਵਿੱਚ ਪਾ ਦਿੰਦੇ ਕਾਲਾਂ ਕੱਟਾਂ ਦੀ, ਤਾਂ ਫਿਰ ਭਰਾ ਸਾਰੇ ਕਾਲੀ ਕੱਟੀ ਕੋਈ ਪੁੱਛਦਾ ਨਹੀਂ ਗਾ ਤੇ ਬੂਰੀ ਦੀ ਮੰਗ ਹੀ ਕਰਦੇ ਹੁੰਦੇ। ਇਸ ਕਰਕੇ ਬੂਰੀ ਤੁਹਾਡੇ ਵਾਸਤੇ ਅਲੱਗ ਹੀ ਜਿਹੜੀ ਆਪਾਂ ਕਰਤੀ। ਤੇ ਕਰ ਲਿਓ ਬਾਈ ਨਾਲ ਸੰਪਰਕ। ਠੀਕ ਆ ਬਾਈ, ਧੰਨਵਾਦ ਜੀ।
ਅੱਛਾ ਜੀ।